ਜਿਹੜੇ ਲੱਭਦੇ ਫਿਰਦੇ ਸੀਗੇ। ਗਿਆਰਾਂ ਵਜੇ ਦਾ ਮੀਂਹ ਪੈਣ ਲੱਗਿਆ ਅੱਜ ਆਪਣੇ ਤੇ ਸਾਢੇ ਚਾਰ ਹੋ ਗਏ ਆ। ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਧੰਨਵਾਦ ਕਰਦੇ ਹਾਂ ਵੀਡੀਓ ਤੇ ਕਲਿੱਕ ਕਰਨ ਲਈ ਸੱਜਣਾ ਦਾ। ਵੀਡੀਓ ਨੂੰ ਧੁਰ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਓ ਜੇ ਤੇ ਬੈਲ ਆਈਕਨ ਦਾ ਬਟਨ ਜਰੂਰ ਔਨ ਕਰ ਦਿਓ ਜੇ, ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜੇ। ਤੇ ਗਾਲ ਗੱਪੇ ਤੋਂ ਰਹਿਤ ਵੀਡੀਓ ਵਿੱਚ ਆਪਾਂ ਗੱਲਬਾਤ ਕਰਦੇ ਰਹਿੰਦੇ ਜੋ ਘਰ ਪਰਿਵਾਰ 'ਚ ਬਹਿ ਕੇ ਦੇਖਣ ਯੋਗ ਹੋਵੇ। ਸਮਾਂ ਇਸ ਵਕਤ ਸਾਢੇ ਕੁ ਦਸ ਦਾ ਹੋ ਗਿਆ ਤੇ ਨਹਾ ਧੋ ਕੇ ਆਪਾਂ ਖੇਤਾਂ ਵੱਲ ਨੂੰ ਆ ਗਏ ਸੀਗੇ। ਖੇਤਾਂ ਦਾ ਮਾਹੌਲ ਵੈਸੇ ਗਰਮੀ ਕਾਫੀ ਹੋਈ ਪਈ ਆ, ਮੌਸਮ ਠੀਕ ਠਾਕ ਜਿਹਾ, ਦੋ ਕੁ ਦਿਨ ਮੀਂਹ ਜਿਹਾ ਪੈਂਦਾ ਰਿਹਾ ਤੇ ਠੰਡਾ ਰਿਹਾ ਉਦੋਂ ਮੌਸਮ, ਹੁਣ ਫੇਰ ਗਰਮੀ ਹੋ ਗਈ ਅੱਗੇ ਨਾਲੋਂ। ਤੇ ਕਰਦੇ ਆ ਘਰ ਦੇ ਕੰਮਕਾਰ ਤੇ ਦੇਖਦੇ ਰਹੋ ਵੀਡੀਓ ਦੇ ਵਿੱਚ। ਅੱਜ ਦੇ ਦਿਨ ਦਾ ਸਭ ਤੋਂ ਪਹਿਲਾਂ ਤੇ ਮੇਨ ਕੰਮ ਆਪਣਾ ਸਾਦਕ ਜਾਣ ਦਾ, ਤੇ ਸਾਦਕੋ ਆਪਾਂ ਜਿਹੜਾ ਸਮਾਨ ਲੈ ਕੇ ਆਉਣਾ ਉਹ ਵੀਡੀਓ ਵਿੱਚ ਤੁਹਾਨੂੰ ਪਤਾ ਲੱਗ ਜਾਊਗਾ ਤੇ ਬਣੇ ਰਹੋ ਵੀਡੀਓ ਦੇ ਵਿੱਚ। ਤੇ ਦੇਖਦੇ ਹਾਂ ਆਪਾਂ ਜਿਹੜੀ ਚੀਜ਼ ਬਦਲਣੀ ਜਾਂ ਕੁਝ ਕਰਨਾ ਉਹ ਕਿੰਨਾ ਕੁ ਫਾਇਦਾ ਕਰਦੀ ਹੈ ਤੇ ਕੀ ਨੁਕਸਾਨ ਕਰਦੀ ਆ। ਤੇ ਚੱਲਦੇ ਹਾਂ ਆਪਾਂ ਸ਼ਹਿਰ ਤੇ ਕਰਦੇ ਹਾਂ ਅੱਜ ਦੀ ਗੱਲਬਾਤ ਅੱਗੇ। ਤੇ ਗਰਾਰੀ ਆਪਾਂ ਆਹ ਲੈ ਲਈ ਆ, ਇਹਦੇ ਨਾਲ ਅਗਲੀ ਗਰਾਰੀ ਆਪਾਂ ਚੇਂਜ ਕਰਨ ਵਾਲੀ ਸੀਗੀ। ਤੇ ਇਹ ਗਰਾਰੀ ਆਪਾਂ ਲੈ ਲਈ ਆ ਤੇ ਇਹਦੀ ਚੇਂਜ ਕਰਦੇ ਆ ਤੇ ਦੇਖਦੇ ਆ ਕਿੰਨਾ ਕੁ ਫਰਕ ਪਾਉਂਦਾ ਤੇ ਕੀ ਇਹਦਾ ਨੁਕਸਾਨ ਤੇ ਕੀ ਇਹਦਾ ਫਾਇਦਾ। ਗਰਾਰੀ ਆਪਾਂ ਇਹਦੀ ਆ ਮੋਟਰਸਾਈਕਲ ਦੀ ਲੈ ਲਈ ਆ ਤੇ ਇਹ ਚੇਂਜ ਕਰਨੀ ਹੁਣ ਆਪਾਂ ਆਪ ਹੀ ਚੇਂਜ ਕਰਾਂਗੇ। ਤੇ ਪਹਿਲਾਂ ਵਾਲੀ ਗਰਾਰੀ ਕਾਫੀ ਖਰਾਬ ਆ ਇਹਦੀ ਤੇ ਆਵਾਜ਼ ਵੀ ਚੈਨ ਚੋਂ ਆਉਂਦੀ ਆ ਜਦੋਂ ਆਪਾਂ ਸਪੀਡ ਤੇ ਲਿਜਾਂਦੇ ਆ ਮੋਟਰਸਾਈਕਲ ਨੂੰ। ਤੇ ਪਲਸਰ ਨੂੰ ਥੋੜ੍ਹੀ ਜਿਹੀ ਬਿਮਾਰੀ ਜਿਹੀ ਵੀ ਹੈਗੀ, ਛੇਤੀ ਇਹ ਜਿਹੜੀ ਚੈਨ ਸੈੱਟ ਨੂੰ ਮਾਂਜ ਦਿੰਦਾ। ਤੇ ਫਿਲਹਾਲ ਇਹਦੀ ਇਹ ਗਰਾਰੀ ਅਗਲੀ ਖਰਾਬ ਆ ਤੇ ਬਦਲਦੇ ਆ ਇਹ ਤੇ ਬਾਕੀ ਦੀਆਂ ਗੱਲਾਂ ਫਿਰ ਕਰਦੇ ਆ।
ਗਰਾਰੀ ਆਪਾਂ ਚੇਂਜ ਕਰਤੀ ਆ, ਦੋ ਕੁ ਘੰਟੇ ਆਪਾਂ ਲੱਗ ਗਏ ਸੀਗੇ। ਤੇ ਗਰਾਰੀ ਚੇਂਜ ਜਦੋਂ ਆਪਾਂ ਕੀਤੀ, ਆਪਾਂ ਨੂੰ ਟੈਨ ਚੈਨ ਜਿਹੜੀ ਹੈਗੀ ਉਹ ਢਿੱਲੀ ਕਰਨੀ ਪਈ ਤੇ ਫਿਰ ਜਾ ਕੇ ਉਹ ਗਰਾਰੀ ਚੜੀ, ਕਿਉਂਕਿ ਜਿਹੜੀ ਉਹ ਗਰਾਰੀ ਘਸੀ ਪਈ ਸੀਗੀ ਤੇ ਚੈਨ ਪਹਿਲਾਂ ਢਿੱਲੀ ਸੀਗੀ। ਤੇ ਜਦੋਂ ਆਪਾਂ ਨਵੀਂ ਗਰਾਰੀ ਪਾਈ ਤਾਂ ਉਹਨਾਂ ਚੈਨ ਟਾਈਟ ਹੋ ਗਈ, ਤਾਂ ਕਰਕੇ ਪਿੱਛੋਂ ਪਹਿਲਾਂ ਆਪਾਂ ਚੈਨ ਢਿੱਲੀ ਕੀਤੀ ਤੇ ਉਸ ਤੋਂ ਬਾਅਦ ਆਪਾਂ ਗਰਾਰੀ ਚੇਂਜ ਕੀਤੀ ਤੇ ਇੱਕ ਨੰਬਰ ਹੋ ਗਿਆ ਪੂਰਾ ਮਾਹੌਲ। ਹੁਣ ਅੱਗੇ ਨਾ ਆਵਾਜ਼ ਆਉਂਦੀ ਸੀ ਜਦੋਂ ਆਪਾਂ ਨੂੰ ਰੇਸ ਕਰਦੇ ਸੀ, ਥੋੜੀ ਟਕ ਟਕ ਦੀ ਆਵਾਜ਼ ਹੀ ਆਉਂਦੀ ਸੀਗੀ। ਤੇ ਜਿਹੜੀ ਅਗਲੀ ਗਰਾਰੀ ਆ ਉਹਦੇ ਦੰਦੇ ਜਿਹੜੇ ਸੀਗੇ ਉਹ ਭੁਰੇ ਪਏ ਸੀ। ਤੇ ਹੁਣ ਜਮਾਂ ਇੱਕ ਨੰਬਰ ਘੈਂਟ ਬਣ ਗਿਆ, ਕੋਈ ਆਵਾਜ਼ ਨਹੀਂ ਆਉਂਦੀ, ਕੁਛ ਨਹੀਂ ਆਉਂਦਾਗਾ। ਤੇ ਜਿਹੜੀ ਇਹ ਗਰਾਰੀ ਆ, ਇਹ ਓਰੀਜਨਲ ਗਰਾਰੀ ਪਾਈ ਵੀ ਆ ਬਜਾਜ ਦੀ, ਸੌ ਤੇ ਤੀਹ ਰੁਪਏ ਦੀ ਗਰਾਰੀ ਉਹਨਾਂ ਨੇ ਦਿੱਤੀ ਆਪਾਂ ਨੂੰ। ਇੱਕ ਸੀਗੀ ਉਹ ਸਸਤੀ ਸੀ ਗਰਾਰੀ ਤੇ ਉਹ ਸੱਠ ਸੱਤਰ ਰੁਪਏ ਦੀ ਗਰਾਰੀ ਸੀਗੀ ਉਹ ਵਾਲੀ, ਤੇ ਤਾਂ ਕਰਕੇ ਆਪਾਂ ਓਰੀਜਨਲ ਗਰਾਰੀ ਲਿਆ ਕੇ ਉਹੀ ਪਾਤੀ ਆ ਤੇ ਹੁਣ ਪੂਰਾ ਘੈਂਟ ਚੱਲਦਾ ਇਹ। ਤੇ ਜਾਣ ਤੋਂ ਪਹਿਲਾਂ ਆਪਾਂ ਟ੍ਰਿਪ ਤੇ ਤੇ ਸੋਚਿਆ ਵੀ ਗਰਾਰੀ ਚੇਂਜ ਕਰ ਦਈਏ, ਆਵਾਜ਼ ਹੀ ਦਿੰਦਾ ਜਾਂਦਾ, ਭੈੜਾ ਲੱਗਦਾ ਇਹ। ਤੇ ਪਹਿਲੀ ਗਰਾਰੀ ਇਹ ਆਪ ਚੇਂਜ ਹੋਈ ਆ ਜਦੋਂ ਦਾ ਆਪਾਂ ਇਹ ਨਵਾਂ ਲਿਆ, ਓਕੇ ਆ। ਤੇ ਬਾਕੀ ਦੇਖਦੇ ਆ ਅੱਗੇ ਦੇ ਗੱਲਬਾਤ।
Three hours later.
ਤੇ ਉਦੋਂ ਜਿਹੜੇ ਆਪਾਂ ਵਾਂਸ ਜੇ ਵੱਢ ਕੇ ਲਿਆਂਦੇ ਸੀਗੇ, ਉਹਦੀ ਪੌੜੀ ਬਣਾਉਣ ਲੱਗਣਾ ਸੀਗਾ ਤੇ ਆ ਬੱਦਲ ਜਿਹਾ ਫੇਰ ਬਣ ਕੇ ਆ ਗਿਆ। ਤੇ ਚਲੋ ਕੋਈ ਗੱਲ ਨਹੀਂ, ਆ ਮਾੜਾ ਜਿਹਾ ਸਾਫ਼ ਹੋਣ ਦੇ ਮੌਸਮ ਤੇ ਲੱਗਦੇ ਆਪਾਂ ਪੌੜੀ ਬਣਾਉਣ, ਕਿਉਂਕਿ ਉਦੋਂ ਦਾ ਲਿਆਂਦਾ ਵਾਂਸ ਉਵੇਂ ਪਿਆ। ਤੇ ਮੌਸਮ ਪੂਰਾ ਘੈਂਟ ਹੋ ਗਿਆ, ਚਾਰ ਚੁਫੇਰੇ ਬੱਦਲ ਪੂਰਾ ਬਣ ਕੇ ਆਇਆ ਹੋਇਆ ਹੈ।
ਮੀਂਹ ਦੁਬਾਰਾ ਫੇਰ ਆ ਗਿਆ। ਇੱਕ ਵਾਰੀ ਮੌਸਮ ਸਾਫ਼ ਹੋ ਗਿਆ ਸੀਗਾ ਤੇ ਮੀਂਹ ਹੁਣ ਇੱਕ ਵਾਰੀ ਫੇਰ ਉਹਨਾਂ ਬਹੁਤ ਜ਼ਿਆਦਾ ਆ। ਮੌਸਮ ਇੱਕ ਵਾਰੀ ਪੂਰਾ ਸਾਫ਼ ਹੋ ਗਿਆ ਤੇ ਮੀਂਹ ਕਾਫੀ ਪੈ ਗਿਆ। ਘੰਟਾ ਕੁ ਰੱਬ ਨੇ ਚੰਗੀ ਝੁੱਟੀ ਲਾਤੀ ਆ ਤੇ ਮੀਂਹ ਕਾਫੀ ਜ਼ਿਆਦਾ ਸੀਗਾ ਤੇ ਹੁਣ ਮੌਸਮ ਪੂਰਾ ਸਾਫ਼ ਆ। ਤੇ ਹੁਣ ਆਪਾਂ ਇੱਕ ਤਾਂ ਕਿੱਲ ਜਿਹੇ ਲੈ ਕੇ ਆਉਣੇ ਆ ਜਿਹੜੀ ਪੌੜੀ ਬਣਾਉਣੀ ਉਹਦੇ ਵਿੱਚ ਲਾਉਣ ਲਈ, ਤੇ ਕਰਦੇ ਆਪਾਂ ਪੌੜੀ ਦਾ ਕੰਮ ਸ਼ੁਰੂ। ਮੌਸਮ ਇੱਕ ਵਾਰੀ ਸਾਫ਼ ਹੋ ਗਿਆ ਤੇ ਮੀਂਹ ਮੂੰਹ ਜਿਹਾ ਪੈ ਗਿਆ, ਠੰਡ ਜੀ ਹੋ ਗਈ ਆ, ਤੇ ਕਰਦੇ ਆਪਾਂ ਪੌੜੀ ਦਾ ਕੰਮ ਸਟਾਰਟ। ਤੇ ਕਿੱਲ ਲੈਣ ਚੱਲਦੇ ਹਾਂ ਆਪਾਂ, ਤੇ ਕਿੱਲ ਲਿਆ ਕੇ ਉਹਦੇ ਵਿੱਚ ਸੁਰਾਖ ਕਰ ਕਰਕੇ ਆਪਾਂ ਪੌੜੀ ਬਣਾਉਣੇ ਆ। ਸਮਾਂ ਇਸ ਵਕਤ ਸਾਢੇ ਚਾਰ ਦਾ ਹੋ ਗਿਆ ਤੇ ਮੀਂਹ ਹਜੇ ਵੀ ਲਗਾਤਾਰ ਉਵੇਂ ਹੀ ਪਈ ਜਾਂਦਾ। ਗਿਆਰਾਂ ਵਜੇ ਦਾ ਮੀਂਹ ਪੈਣ ਲੱਗਿਆ ਅੱਜ ਆਪਣੇ ਤੇ ਸਾਢੇ ਚਾਰ ਹੋ ਗਏ ਆ। ਆ ਹੁਣ ਮਾੜਾ ਜਿਹਾ ਹਟਿਆ ਤੇ ਥੋੜਾ ਜਿਹਾ ਮੀਂਹ ਘੱਟ ਹੋਇਆ ਤੇ ਮੈਂ ਇਧਰ ਨੂੰ ਗਰਾਊਂਡ ਵੱਲ ਨੂੰ ਆ ਗਿਆ। ਤੇ ਪੌੜੀ ਵਾਸਤੇ ਉਹ ਕਿੱਲ ਜੀ ਆਪਾਂ ਲੈਣ ਜਾਣਾ ਸੀਗਾ ਤੇ ਖੈਰ ਰੱਬ ਨੇ ਮੀਂਹ ਨਹੀਂ ਰੋਕਿਆਗਾ ਤੇ ਉਹਦੇ ਕਾਰਨ ਜਾ ਹੀ ਨਹੀਂ ਗਿਆਗਾ। ਦੇਖਦੇ ਹਾਂ ਆਪਾਂ ਹੁਣ ਸਾਢੇ ਚਾਰ ਹੋਏ ਆ, ਜੇ ਤਾਂ ਸਮ- ਮੀਂਹ ਰੁਕਦਾ, ਸਮਾਂ ਮਿਲਦਾ ਆਪਾਂ ਨੂੰ ਤਾਂ ਆਪਾਂ ਚੱਲਦੇ ਹਾਂ ਲੈ ਕੇ ਆਉਣੇ ਕਿੱਲ ਜੇ, ਤੇ ਨਹੀਂ ਫਿਰ ਸੁਬਾਹ ਲੈ ਕੇ ਆਵਾਂਗੇ ਤੇ ਲਿਆ ਕੇ ਉਹ ਪੌੜੀ ਬਣਾਉਣ ਲੱਗਾਂਗੇ। ਜਿਵੇਂ ਆਹ ਮੀਂਹ ਆ ਪੈਂਦਾ ਨਾ, ਇਹਦੇ ਵਿੱਚ ਜਿਵੇਂ ਆਪਾਂ ਪਸ਼ੂਆਂ ਵਾਲਾ ਕੋਈ ਬਰਾਂਡਾ ਵਗੈਰਾ ਹੁੰਦਾ, ਉਹਦੇ ਤੇ ਮਾੜਾ ਮੋਟਾ ਆਪਾਂ ਛੱਤ ਉੱਤੇ ਕੋਈ ਚੌਂਦਾ ਤੇ ਵੇਖਣ ਲਈ ਚੜ੍ਹ ਜਾਂਦੇ ਆ ਤੇ ਐਵੇਂ ਉਹ ਪੌੜੀ ਵਧੀਆ ਰਹਿੰਦੀ ਆ। ਖੈਰ ਅੱਜ ਟਾਈਮ ਹੀ ਨਹੀਂ ਮਿਲਿਆਗਾ, ਟਾਈਮ ਕੀ ਆਹ ਮੀਂਹ ਨਹੀਂ ਹਟਿਆਗਾ ਤੇ ਨਹੀਂ ਆਪਾਂ ਉਹ ਕਿੱਲ ਜੇ ਲਿਆਉਣੇ ਸੀਗੇ ਤੇ ਪੌੜੀ ਆਪਾਂ ਬਣਾਉਣੀ ਸੀਗੀ। ਤੇ ਦੇਖਦੇ ਹਾਂ ਮੀਂਹ ਹਟਦਾ ਤਾਂ ਕਿੱਲ ਜੇ ਲੈ ਕੇ ਆਉਣੇ ਆ, ਨਹੀਂ ਫਿਰ ਸੁਬਾਹ ਦੇਖਦੇ ਹਾਂ ਆਪਾਂ ਤੇ ਲਿਆ ਕੇ ਬਣਾਉਣੇ ਆ ਪੌੜੀ ਉਹ। ਤੇ ਮੀਂਹ ਤੁਸੀਂ ਦੇਖ ਸਕਦੇ ਆ ਬਹੁਤ ਜ਼ਿਆਦਾ ਸਿੱਟਿਆ। ਸੁਬਾਹ ਆ ਗਿਆ ਸੀਗਾ ਨੌ ਕੁ ਵਜੇ ਮੀਂਹ ਆ ਗਿਆ ਸੀਗਾ ਤੇ ਨੌ ਵਜੇ ਤੋਂ ਬਾਅਦ ਸਾਢੇ ਗਿਆਰਾਂ ਵਜੇ ਤੱਕ, ਗਿਆਰਾਂ ਕੁ ਵਜੇ ਤੱਕ ਲਗਾਤਾਰ ਪਿਆ ਤੇ ਉਸ ਤੋਂ ਬਾਅਦ ਫਿਰ ਸਾਢੇ ਗਿਆਰਾਂ ਬਾਰਾਂ ਵਜੇ ਫਿਰ ਆ ਗਿਆ ਸੀਗਾ ਤੇ ਸਾਢੇ ਚਾਰ ਤੱਕ ਲਗਾਤਾਰ, ਤੇ ਬਹੁਤ ਜ਼ਿਆਦਾ ਪਾਣੀ ਪੂਣੀ ਠਲਤਾ। ਤੇ ਦੇਖਦੇ ਹਾਂ ਹਟਦਾ ਕਿ ਅੱਜ ਰਾਤ ਨੂੰ ਐਵੇਂ ਝੜੀ ਰਹੂਗੀ।
ਪੂਰਾ ਕੱਲਾ ਹੈ ਟੱਪਰ ਨੂੰ ਵੀ।
ਸਹੀ ਆ। ਸਮਾਂ ਇਸ ਵਕਤ ਸਾਢੇ ਸੱਤ ਦਾ ਹੋ ਗਿਆ ਤੇ ਮੀਂਹ ਥੋੜ੍ਹਾ ਜਿਹਾ ਹਟਿਆ ਸੀਗਾ ਤੇ ਕਿੱਲ ਜਿਹੇ ਲੈਣ ਆਪਾਂ ਡੋੜ ਆ ਗਏ ਸੀਗੇ ਤੇ ਮੀਂਹ ਭਾਈ ਬਹੁਤ ਜ਼ਿਆਦਾ ਸੀਗਾ। ਉਸ ਤੋਂ ਬਾਅਦ ਵੀ ਲਗਾਤਾਰ ਮੀਂਹ ਜਿਹਾ ਪਈ ਗਿਆ ਤੇ ਆਹ ਸਾਹਮਣੇ ਦੁਕਾਨ ਤੋਂ ਕਿੱਲ ਲੈਨੇ ਆਪਾਂ ਤੇ ਫਿਰ ਮੋਟਰਸਾਈਕਲ ਤੇਲ ਹੀ ਪਾਉਣਾ ਅੱਗੋਂ ਤੇ ਤੇਲ ਪਵਾ ਕੇ ਲਿਆਵਾਂਗੇ।
ਹੂੰ। ਇਹ ਛੋਟਾ ਵਾ।
ਇਹ ਛੋਟਾ।
ਐਡਾ ਕੁ ਸਾਈਜ਼ ਹੋਊ, ਐਡੀ ਤਾਂ ਸਾਈਜ਼ ਆ ਉਹਦਾ ਤੇ ਇੰਨਾ ਕੁ ਵੱਧ ਵੀ ਚਾਹੀਦਾ।
ਡੋਡਾਂ ਤੋਂ ਕਿੱਲ ਜੇ ਪੁੱਛੇ ਸੀਗੇ ਤੇ ਨਹੀਂ ਮਿਲੇ, ਉਹ ਉਹ ਲੰਮੇ ਸੀਗੇ ਤੇ ਅੱਗੇ ਤੇਲ ਪਾਉਣ ਆ ਗਏ ਆ। ਤੇ ਦੇਖਦੇ ਆ ਕੱਲ ਨੂੰ ਆਪਾਂ ਨੂੰ ਸਾਦਕੋਂ ਸ਼ਾਇਦ ਲੈ ਕੇ ਆਉਣੇ ਪੈਣ। ਤੇ ਮੌਸਮ ਫਿਲਹਾਲ ਹਜੇ ਤੱਕ ਸਾਫ਼ ਆ ਤੇ ਕੋਈ ਵਿਰਲੀ ਵਿਰਲੀ ਕਣੀ ਜਿਹੀ ਡਿੱਗਦੀ ਆ। ਤੇ ਚੱਲਦੇ ਆ ਵਾਪਸ ਪਿੰਡ ਨੂੰ।
ਬੈਟਰੀ ਤੇ।
ਹਾਂ, ਬੈਟਰੀ ਨਹੀਂ ਹੈਗੀ ਕਰਕੇ ਤਾਂ ਨਹੀਂ ਚੱਕਦਾਗਾ ਹਨਾ। ਤੇ ਫਾਈਨਲੀ ਜਿਹੜੀ ਪੌੜੀ ਆ ਉਹ ਆਪਾਂ ਬਣਾਉਣ ਲੱਗ ਪਏ ਆ। ਤੇ ਕਿੱਲ ਜੇ ਲਿਆਂਦੇ ਸੀਗੇ ਉਹ, ਤੇ ਇਹ ਵੀਹ ਫੁੱਟੀ ਪੌੜੀ ਆ ਜਿਹੜੀ ਇਹ ਬਣਾਉਣੇ ਆ ਆਪਾਂ। ਤੇ ਇੱਕ ਹੋਰ ਆ ਪੰਦਰਾਂ ਸੋਲਾਂ ਫੁੱਟੀ ਪੌੜੀ ਹੋਰ ਆ, ਤੇ ਬਸ ਉਹ ਵੀ ਨਾਲ ਲੱਗਵੀਂ ਬਣਾ ਦਿਆਂਗੇ ਤੇ ਦੋਨੇ ਪੌੜੀਆਂ ਕੰਪਲੀਟ ਹੋ ਜਾਣਗੀਆਂ। ਤੇ ਕਰਦੇ ਆ ਰੈਡੀ ਇਹਨਾਂ ਨੂੰ ਆਪਾਂ। ਤੇ ਆਹ ਵਾਲੇ ਉਹ ਕਿੱਲ ਜੇ ਲੈ ਜਾਂਦੇ ਸੀ ਆਪਾਂ ਜਿਹੜੇ ਲੱਭਦੇ ਫਿਰਦੇ ਸੀਗੇ।
ਆਹ ਵੱਜਦੇ ਆ ਉਹ ਹੈ ਜਿਹੜੇ ਆਪਾਂ ਕਿੱਲ ਲੱਭਦੇ ਰਹੇ ਆ।
ਇਹ
ਸ਼ਾਲੀ ਵਾਲੇ ਕਿੱਲ ਵੱਜਦੇ ਹੋਏ।
ਉਹ ਹਿਲਦੀ ਨਹੀਂ ਪੌੜੀ।
ਕੀ ਆ?
ਤੁਸੀਂ ਲੈ ਕੇ ਆਏ ਸੀ ਨਾ ਵਿੰਗੇ ਟੇਢੇ ਜਿਹੇ, ਮੈਨੂੰ ਐਂ ਲੱਗਦਾ ਸੀ ਵੀ ਇਹ ਦੋਵੇਂ ਵਿੰਗੇ ਹੋਏ ਆ।
ਉਹ ਲਾਉਂਦਾ
ਨਹੀਂ ਸਿੱਧੇ ਹੋ ਇੰਨੇ ਨਹੀਂ ਵਿੰਗੇ, ਉਵੇਂ ਵਿੰਗੇ ਨਹੀਂ, ਇੱਕੇ ਪਾਸੇ ਵਿੰਗਾ ਇਹਨਾਂ ਦਾ।
ਹੈਵੀ ਡਿਊਟੀ ਹੈ ਪੌੜੀ।
ਮਿਹਨਤ ਜ਼ਰੂਰ ਭਾਲਦੀ ਆ ਹਨਾ, ਪਰ ਬਣ ਕਮਾਲ ਦੀ ਚੀਜ਼ ਆਊ।
ਇਹ ਮਜ਼ਬੂਤ ਬਣ ਜੂ ਇਹਨਾਂ ਨਾਲ ਪੂਰੀ ਯਾਰ।
ਹੂੰ।
ਹਾਂ, ਫਿਨਿਸ਼ਿੰਗ ਚੈੱਕ।
ਲਓ ਜੀ, ਸਾਰੀ ਪੌੜੀ ਕੰਪਲੀਟ ਹੋ ਗਈ ਆ ਉਹ ਤੱਕ, ਤੇ ਵੀਹ ਫੁੱਟ ਪੌੜੀ ਆ ਇਹ ਵਾਲੀ। ਪੌੜੀ ਬਣਾ ਕੇ ਓਕੇ ਕਰਦਾ ਕੰਮ। ਤੇ ਆਹ ਬੱਦਲ ਜੇ ਫੇਰ ਬਣੇ ਆਏ ਆ। ਜਿੱਦਾਂ ਪਹਿਲਾਂ ਪੌੜੀ ਬਣਾਉਣ ਲੱਗੇ ਸੀ, ਉਦਾਂ ਵੀ ਆ ਬੱਦਲ ਜੇ ਬਣੇ ਆਏ ਸੀਗੇ, ਤੇ ਅੱਜ ਲੱਗਦਾ ਫੇਰ ਰਾਤ ਨੂੰ ਮੀਂਹ ਮੂੰਹ ਆਊਗਾ। ਦੱਸਦੇ ਆ ਵੈਸੇ ਇੱਕ ਦੋ ਦਿਨ ਤੱਕ ਮੀਂਹ। ਤੇ ਦੇਖੋ, ਤੇ ਹਵਾ ਬਹੁਤ ਜ਼ਿਆਦਾ ਸੋਹਣੀ ਚੱਲ ਪਈ ਆ। ਤੇ ਖੈਰ, ਇਸ ਵੀਡੀਓ ਨੂੰ ਕਰਦੇ ਆਪਾਂ ਇੱਥੇ ਐਂਡ, ਤੇ ਮਿਲਦੇ ਹਾਂ ਕਿਸੇ ਆਪਾਂ ਹੋਰ ਵਧੀਆ ਵੀਡੀਓ ਵਿੱਚ। ਤਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਮਿਲਦੇ ਹਾਂ ਆਪਾਂ ਹੋਰ ਕਿਸੇ ਵਧੀਆ ਵੀਡੀਓ, ਤਦ ਤੱਕ ਲਈ ਸਤਿ ਸ੍ਰੀ ਅਕਾਲ।